ਤੁਹਾਨੂੰ ਲੱਗਦਾ ਹੈ ਕਿ ਬਾਕੀ ਪੰਜਾਬ ਦੇ ਵਿੱਚ ਹਿੰਦੂ ਭਾਈਚਾਰੇ ਦੇ ਲਈ ਖਤਰਾ ਹੈ, ਜਾਂ ਹਿੰਦੂਆਂ ਦੇ ਤਾਂ ਕਹਿੰਦੇ ਪੰਜਾਬ ਰਹਿਣ ਯੋਗ ਨਹੀਂ ਜਾਂ ਸੇਫ ਹੀ ਨਹੀਂ ਮੰਨਿਆ ਜਾ ਰਿਹਾ, ਤੁਹਾਨੂੰ ਲੱਗਦਾ ਇਸ ਤਰ੍ਹਾਂ ਦਾ ਕੁਛ ਹੈ?
ਦੇਖੋ ਜੀ, ਜਿੰਨੇ ਕੁ ਸਾਲ ਹੋ ਗਏ, ਪੰਤਾਲੀ ਸੰਤਾਲੀ ਸਾਲ ਦੀ ਉਮਰ ਹੋ ਗਈ, ਕਦੇ ਅੱਜ ਤੱਕ ਤਾਂ ਨਹੀਂ ਲੱਗਿਆ।
ਜੀ।
ਹਾਂ, ਉਹਨਾਂ ਨੂੰ ਲੱਗਦਾ ਹੋਊ ਜਿਨ੍ਹਾਂ ਦੀਆਂ ਰੋਟੀਆਂ ਸਿੱਕਦੀਆਂ ਹੋਣਗੀਆਂ, ਉਹਨਾਂ ਨੂੰ ਲੱਗਦਾ ਹੋਊ ਕਿ ਯਾਰ ਹਿੰਦੂ ਭਾਈਚਾਰਾ ਇੱਥੇ ਸੇਫ ਨਹੀਂ ਹੈਗਾ, ਕਿਉਂਕਿ ਜਿੰਨਾ ਚਿਰ ਉਹ ਮਾਹੌਲ ਨਹੀਂ ਬਣਾਉਣਗੇ ਇਦਾਂ ਦਾ, ਜੇ ਆਪਾਂ ਕਿਸੇ ਨੂੰ ਕਹਿਣ ਲੱਗ ਜਾਈਏ ਨਾ ਤੂੰ ਮਾੜਾ ਤੂੰ ਮਾੜਾ ਤੂੰ ਮਾੜਾ, ਤਾਂ ਉਹਨੂੰ ਦਸ ਬੰਦੇ ਹੋਰ ਕਹਿਣ ਲੱਗ ਜਾਂਦੇ ਆ ਵੀ ਇਹ ਸੱਚੋਂ ਹੀ ਮਾੜਾ ਹੋਊ ਜਿਹੜਾ ਉਹਨੂੰ ਰੋਜ਼ ਬੰਦਾ ਮਾੜਾ ਕਹਿ ਕੇ ਜਾਂਦੇ ਆ।
ਬਿਲਕੁਲ। ਹਾਂ। ਬਿਲਕੁਲ। ਹਾਂ। ਬਿਲਕੁਲ। ਹਾਂ।
ਜੇ ਮਾਹੌਲ ਜਿਹੜਾ ਅੱਜ ਮਾਹੌਲ ਹੈਗਾ, ਇਹੀ ਮਾਹੌਲ ਪਹਿਲਾਂ ਸੀ।
ਹੂੰ।
ਇਹ ਤਾਂ ਰੌਲਾ ਹੈ ਸੋਸ਼ਲ ਮੀਡੀਆ ਦਾ ਯੁੱਗ ਹੋ ਗਿਆ, ਤੁਸੀਂ ਲਿਖਣਾ ਹੀ ਹੈ, ਅੰਗੂਠਾ ਹੀ ਨੱਪਣਾ, ਕਿਸੇ ਬਾਰੇ ਵੀ ਕੁਝ ਵੀ ਲਿਖ ਦਿਓ।
ਬਿਲਕੁਲ। ਹਾਂ।
ਤੁਸੀਂ ਲਿਖ ਦਿਓ ਮਾਹੌਲ ਸੇਫ ਨਹੀਂ, ਤਾਂ ਜਿੰਨੇ ਲੋਕ ਆ ਉਹਨਾਂ ਨੇ ਪੜ੍ਹਨਾ ਨਹੀਂ, ਉਹਨਾਂ ਨੇ ਸੋਚਣਾ ਨਹੀਂ, ਉਹਨਾਂ ਨੇ ਦੇਖਣਾ ਨਹੀਂ, ਉਹਨਾਂ ਨੂੰ ਤਾਂ ਲੱਗਦਾ ਵੀ ਯਾਰ ਇੱਕ ਚੀਜ਼ ਨੂੰ ਆਪਾਂ ਵਾਇਰਲ ਕਰ ਦਈਏ।
ਹਾਂ। ਬਿਲਕੁਲ। ਹਾਂ। ਹਾਂ।
ਅੱਜ ਵੀ ਮਾਹੌਲ ਵਧੀਆ। ਮੈਂ ਇੱਥੇ ਪਿੰਡ 'ਚ ਬੈਠਾ, ਬਠਿੰਡਿਓਂ ਆ ਕੇ ਇੱਥੇ ਬੈਠਾ, ਇੱਥੇ ਤਕਰੀਬਨ ਵੀਹ ਬੰਦੇ ਮੇਰੇ ਮਗਰ ਤਾਸ਼ ਖੇਡ ਰਹੇ ਸੀਗੇ।
ਹਾਂ।
ਉਹਨਾਂ ਦੇ ਵਿੱਚ ਜਿਹੜੇ ਹੈਗੇ ਆ ਅੰਮ੍ਰਿਤਧਾਰੀ ਵੀ ਬੈਠੇ ਆ ਨਾਲ ਉਹਨਾਂ ਦੇ, ਠੀਕ ਹੈ, ਉਹਨਾਂ ਦੇ ਨਾਲ ਜਿਹੜੇ ਕੋਈ ਹੋਰ ਹਿੰਦੂ ਤਬਕੇ ਦੇ ਮੁੰਡੇ ਵੀ ਬੈਠੇ ਆ, ਬਜ਼ੁਰਗ ਬੈਠੇ ਆ, ਉਹਨਾਂ 'ਚ ਸਿੱਖ ਭਾਈਚਾਰੇ ਦੇ ਵੀ ਬੈਠੇ ਆ, ਠੀਕ ਹੈ।
ਬਿਲਕੁਲ। ਬਿਲਕੁਲ। ਹਾਂ।
ਤਾਂ ਉਹਨਾਂ ਦੇ 'ਚ ਤਾਂ ਕੁਛ ਆਪਸ 'ਚ ਲੜਾਈ ਨਹੀਂ ਹੋਈ, ਚਾਰ ਖੇਡ ਰਹੇ ਆ, ਚਾਰ ਦੇਖ ਵੀ ਰਹੇ ਆ, ਚਾਰ ਗੱਲਾਂ ਵੀ ਮਾਰ ਰਹੇ ਆ।
ਬਿਲਕੁਲ। ਬਿਲਕੁਲ।
ਅਸੀਂ ਇੱਥੇ ਬੈਠੇ ਆ, ਸਾਡੇ ਕੋਲੇ ਆਉਂਦੇ ਆ, ਸਾਰੇ ਗੱਲਾਂ ਮਾਰਦੇ ਆ। ਇੱਥੇ ਪਿੰਡ ਦੇ ਵਿੱਚ ਅੰਮ੍ਰਿਤਧਾਰੀ ਮੁੰਡੇ ਆ, ਉਹਨਾਂ ਨੇ ਇੱਥੇ ਸੇਵਾ ਕਰਾਈ ਜਿੱਦਣ ਇਹ ਮੂਰਤੀਆਂ ਸਥਾਪਨਾ ਕੀਤੀਆਂ।
ਹੂੰ। ਬਿਲਕੁਲ।
ਮੁਸਲਮਾਨ ਭਾਈਚਾਰੇ ਦੇ ਬੰਦੇ ਆ, ਉਹਨਾਂ ਨੇ ਸੇਵਾ ਦੁੱਧ ਪਾਣੀ ਦੀ ਇੱਥੇ ਨਾਲ ਕਰਵਾਈ।
ਹਾਂ।
ਕਿਉਂ? ਕਿਉਂਕਿ ਇਹ ਭਾਈਚਾਰਾ, ਇਸ ਪਿੰਡ ਦਾ ਪਿਆਰ ਹੈ, ਇੱਥੇ ਭਾਈਚਾਰਾ ਬਣਿਆ ਹੋਇਆ, ਇੱਥੇ ਮਾਹੌਲ ਹੈ ਜਿਹੜਾ ਉਹ ਇੱਕ ਦੂਜੇ ਨਾਲ ਪਿਆਰ ਵੰਡਣ ਦਾ, ਪਿਆਰ ਦੇਣ ਦਾ, ਪਿਆਰ ਲੈਣ ਦਾ ਭਾਈਚਾਰਾ।
ਹਾਂ। ਹਾਂ। ਹਾਂ।
ਕਦੇ ਵੀ ਕੁਛ ਨਹੀਂ ਇਦਾਂ ਦਾ ਜਿਹੜਾ ਹੋਣਾ ਕਿ ਇਦਾਂ ਜਾਂ ਲੱਗੇ ਕਿ ਇੱਥੇ ਨੁਕਸਾਨ ਹੋ ਜੂ ਕਿਸੇ ਦਾ, ਯਾਰ ਨਹੀਂ ਇਹ ਤਾਂ ਹਿੰਦੂਆਂ ਦਾ ਸਿਸਟਮ ਹੈ, ਨੁਕਸਾਨ ਹੋ ਜੂਗਾ, ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂ। ਹਾਂ। ਹੂੰ। ਜਦੋਂ ਇਸ ਤਰ੍ਹਾਂ ਦਾ ਮਾਹੌਲ ਵੇਖਦੇ ਹੋ ਤੁਸੀਂ, ਤਾਂ ਇਸ ਮਾਹੌਲ ਨੂੰ ਵੇਖਿਆ, ਹਾਲਾਂਕਿ ਮੈਂ ਤਾਂ ਆਪ ਪਿੰਡਾਂ ਦੇ ਰਹਿਣ ਵਾਲਾ, ਆਪਾਂ ਪਿੰਡਾਂ 'ਚ ਮਾਹੌਲ ਵੇਖਦੇ ਹਾਂ, ਉੱਥੇ ਪੁੱਛਿਆ ਤੱਕ ਨਹੀਂ ਜਾਂਦਾ ਕਿ ਤੂੰ ਕਿਹੜੇ ਪਰਿਵਾਰਾਂ 'ਚੋਂ ਆ, ਸਿਰਫ ਇਹ ਹੁੰਦਾ ਕਿ ਤੁਹਾਡੀਆਂ ਚੰਗਿਆਈਆਂ ਨੂੰ ਦੇਖਿਆ ਜਾਂਦਾ ਪਿੰਡਾਂ 'ਚ।
ਜੀ ਬਿਲਕੁਲ।
ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਮਾਹੌਲ ਘੱਟ ਵਿਖਾਇਆ ਜਾਂਦਾ ਹੈ, ਸੋਸ਼ਲ ਮੀਡੀਆ ਤੇ ਵੀ ਇਵੇਂ ਹੀ ਹੁੰਦਾ, ਜਿਹੜਾ ਹੋਰ ਹੋਰ ਤਰ੍ਹਾਂ ਦਾ ਮਾਹੌਲ ਆ ਉਹ ਵਿਖਾਇਆ ਜਾਂਦਾ ਜ਼ਿਆਦਾ?
ਉਹ ਗੱਲ ਉਹ ਹੈ ਨਾ ਕਿ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਦੀ ਜਿਹੜੀ ਨਵੀਂ ਪਨੀਰੀ ਹੈ, ਪੜ੍ਹੇ ਲਿਖੇ ਮੁੰਡੇ ਆ ਜਿਹੜੇ, ਉਹ ਵੀ ਨਾ ਸਿਰਫ ਵਾਇਰਲ ਕਰਨ ਤੱਕ ਹੀ ਸਵਾਦ ਦਿੰਦੇ ਆ, ਕਿਉਂਕਿ ਇੱਕ ਚੀਜ਼ ਨੂੰ ਚੱਕਿਆ ਵਾਇਰਲ ਕਰਤਾ, ਉਹ ਸੋਚਦੇ ਨਹੀਂ ਵੀ ਇਹ ਗੱਲ ਹੈ, ਇਹ ਗੱਲ ਆਪਣੇ ਪਿੰਡ, ਜੇ ਮੈਂ ਮੰਨ ਲਓ ਕਿਸੇ ਹੋਰ ਪਿੰਡ ਦੀ ਚੀਜ਼ ਦੀ ਵਾਇਰਲ ਕਰਤੀ ਵੀ ਉਸ ਪਿੰਡ ਦੇ ਵਿੱਚ ਜੀ ਗੁਰਦੁਆਰੇ ਦੇ ਉੱਤੇ ਕਿਸੇ ਨੇ ਕੋਈ ਗਲਤ ਟਿੱਪਣੀ ਕਰਤੀ ਜਾਂ ਮੰਦਿਰ ਤੇ ਕਰਤੀ, ਮੈਂ ਸੋਚਣਾ ਯਾਰ ਮੈਂ ਇਹਨੂੰ ਵਾਇਰਲ ਨਾ ਕਰਾਂ, ਮੇਰੇ ਪਿੰਡ 'ਚ ਵੀ ਤਾਂ ਉਹ ਚੀਜ਼ਾਂ ਹੈਗੀਆਂ, ਮੇਰੇ ਪਿੰਡ ਦੇ ਲੋਕਾਂ ਦੇ ਵਿੱਚ ਕਿਤੇ ਇਸ ਡਰ ਨਾ ਪੈਦਾ ਹੋ ਜੇ, ਮੈਂ ਉਹਨੂੰ ਵਾਇਰਲ ਨਾ ਕਰਾਂ।
ਹੂੰ। ਹਾਂ। ਹਾਂ। ਬਿਲਕੁਲ। ਹਾਂ।
ਪਰ ਨਹੀਂ, ਅਸੀਂ ਤਾਂ ਕਹਿੰਦੇ ਚੱਕ ਭੇਜਤੀ, ਤੇ ਉਹ ਸਾਨੂੰ ਸਵਾਦ ਆਉਂਦਾ।
ਬਿਲਕੁਲ। ਹਾਂ। ਹਾਂ।
ਮਾੜੀ ਚੀਜ਼ ਨੂੰ ਜਿੰਨੀ ਫੈਲਾਵਾਂਗੇ ਉਹ 'ਚ ਸਵਾਦ ਆਉਂਦਾ, ਕਿਸੇ ਦਾ ਚੰਗਾ ਕਰਾਂਗੇ ਉਹਦੇ 'ਚ ਅਸੀਂ ਹੱਥ ਘੁੱਟ ਲੈਂਦੇ ਹਾਂ।
ਹਾਂ।
ਤਾਂ ਗੱਲ ਇਹ ਹੈ ਵੀ ਕੋਈ ਇਦਾਂ ਦਾ ਮਾਹੌਲ ਨਹੀਂ ਹੈਗਾ ਕਿਤੇ ਵੀ ਪੰਜਾਬ ਦੇ ਵਿੱਚ, ਇਹੋ ਜਿਹਾ ਮਾਹੌਲ ਨਹੀਂ ਹੈਗਾ ਕਿ ਕਿਸੇ ਦੇ ਉੱਤੇ ਕਿਸੇ ਨੇ ਅਟੈਕ ਕਰਤਾ ਹੋਵੇ, ਕੋਈ ਹਿੰਦੂ ਭਾਈਚਾਰੇ ਨੂੰ ਨੁਕਸਾਨ ਹੋਵੇ।
ਹਾਂ।
ਇਹ ਅਸਲ 'ਚ ਕੀ ਹੈ, ਪੋਲੀਟੀਕਲ ਰਾਜਨੀਤਿਕ ਕੁਝ ਖਾਸ ਜਿਹੜੇ ਹੁੰਦੇ ਆ, ਖਾਸ ਉਹਨਾਂ ਦੀ ਬਣਾਈ ਹੋਈ ਗੱਲ ਹੈ, ਕਿਉਂਕਿ ਜੇ ਉਹਨਾਂ ਦੇ ਬੰਦੇ, ਉਹਨਾਂ ਨੇ ਤਾਂ ਕਰਿੰਦੇ ਰੱਖੇ ਹੋਏ ਆ, ਜਿਹੜੇ ਪਾਰਟੀ ਵਰਕਰ ਹੈ ਉਹ ਅਸਲ 'ਚ ਉਹਨਾਂ ਨੇ ਕਰਿੰਦੇ ਰੱਖੇ ਹੋਏ ਆ, ਮੁਫਤ 'ਚ ਤਨਖਾਹ ਤਾਂ ਉਹਨਾਂ ਨੂੰ ਮਿਲਦੀ ਨਹੀਂ, ਮੁਫਤ ਦੇ ਵਿੱਚ ਇੱਕ ਕਾਮੇ ਰੱਖੇ ਹੋਏ ਆ।
ਹਾਂ। ਬਿਲਕੁਲ। ਹਾਂ।
ਉਹਨਾਂ ਦਾ ਕੰਮ ਇਹੀ ਹੈ ਵੀ ਤੁਸੀਂ ਜਿੰਨਾ ਕੁ ਦਹਿਸ਼ਤ ਫੈਲਾ ਸਕਦੇ ਹੋ ਫੈਲਾਓ, ਕਿਉਂਕਿ ਫੇਰ ਹੀ ਉਹਨਾਂ ਦਾ ਕੰਮ ਰੋਟੀ ਚੱਲੂਗੀ, ਫੇਰ ਹੀ ਇੱਕ ਪੋਲੀਟੀਕਲ ਪਾਰਟੀ ਨੂੰ ਲੋਕ ਕਹਿਣਗੇ ਇਹ ਮੇਰੇ ਮੇਰੇ ਲਈ ਸੇਫ ਹੈ, ਇਹ ਮੈਨੂੰ ਬਚਾ ਲੂਗੀ।
ਹਾਂ। ਹੂੰ। ਬਿਲਕੁਲ।
ਜਦ ਕਿ ਅੱਜ ਤੱਕ ਕਿਸੇ ਪੋਲੀਟੀਕਲ ਪਾਰਟੀ ਨੇ ਕਿਸੇ ਨੂੰ ਬਚਾਇਆ ਨਹੀਂ, ਵਰਤਿਆ ਹੀ ਹੈ।
ਹਾਂ। ਬਿਲਕੁਲ।
ਕਿਸੇ ਪੋਲੀਟੀਕਲ ਪਾਰਟੀ ਨੇ ਕਿਸੇ ਦੇ ਪੁੱਤ ਧੀ ਦੀ ਜਾਨ ਨਹੀਂ ਬਚਾਈ, ਉਲਟਾ ਮਰਵਾਏ ਹੋਣਗੇ, ਨੁਕਸਾਨ ਕਰਾਏ ਹੋਣਗੇ।
ਹੂੰ। ਬਿਲਕੁਲ।
ਤਾਂ ਸੋ ਪੋਲੀਟੀਕਲ ਪਾਰਟੀਆਂ ਮਾਹੌਲ ਕ੍ਰੀਏਟ ਕਰਦੀਆਂ, ਪੋਲੀਟੀਕਲ ਪਾਰਟੀਆਂ ਮਾਹੌਲ ਬਣਾਉਂਦੀਆਂ ਵੀ ਸੇਫ ਨਹੀਂ ਹੈਗੇ ਜੀ, ਉੱਥੇ ਮੰਦਿਰ ਬਣ ਗਿਆ ਜੀ, ਇੱਥੇ ਮੰਦਿਰ ਨਵੇਂ ਬਣਾਉਣ ਲੱਗ ਜਾਣਗੇ, ਉੱਥੇ ਗੁਰਦੁਆਰਾ ਢਾਹ ਤਾ, ਆਪਣੇ ਗੁਰਦੁਆਰੇ ਢਾਹ ਦੇਣਗੇ, ਜਦ ਕਿ ਕਿਤੇ ਇਹੋ ਜਿਹਾ ਕੁਝ ਨਹੀਂ ਹੁੰਦਾ, ਕੋਈ ਇਦਾਂ ਦਾ ਨੁਕਸਾਨ ਨਹੀਂ ਕਰਦਾ।
ਹਾਂ। ਹਾਂ। ਹਾਂ।
ਤੜਕੇ ਤੋਂ ਆਥਣ ਤੱਕ ਅਸੀਂ ਲੋਕ ਵੱਖ-ਵੱਖ ਕੰਮਾਂ ਤੇ ਜਾਂਦੇ ਹਾਂ, ਵੱਖ-ਵੱਖ ਤਰ੍ਹਾਂ ਦੇ ਲੋਕਾਂ ਨਾਲ ਮਿਲਦੇ ਹਾਂ, ਵੱਖ-ਵੱਖ ਜਾਤ ਤੇ ਵੱਖ-ਵੱਖ ਧਰਮ ਦੇ ਲੋਕਾਂ ਨਾਲ ਮਿਲਦੇ ਹਾਂ, ਪਰ ਕਦੇ ਅਸੀਂ ਪੁੱਛਦੇ ਨਹੀਂ ਕਿ ਜਿਹੜਾ ਮੇਰੇ ਸਾਹਮਣੇ ਸੀਟ ਤੇ ਬੈਠਾ ਹੈ, ਬਈ ਤੇਰੀ ਜਾਤ ਕੀ ਹੈ?
ਹੂੰ। ਹੂੰ। ਹਾਂ, ਬਿਲਕੁਲ।
ਜਿਹੜੇ ਤੋਂ ਮੈਂ ਲੈ ਕੇ ਹੋਟਲ 'ਚ ਰੋਟੀ ਖਾ ਰਿਹਾ, ਉਹਨੂੰ ਪੈਸੇ ਦੇ ਕੇ ਰੋਟੀ ਖਾ ਰਿਹਾ, ਮੈਂ ਉਹ ਤੋਂ ਪੁੱਛਿਆ ਨਹੀਂ ਬਾਈ ਤੇਰੀ ਜਾਤ ਕੀ ਹੈ, ਤੂੰ ਰੋਟੀ ਕਿਹੜੀ ਜਾਤ ਦੇ ਮੁੰਡੇ ਨੇ ਤੇਰੇ ਨੇ ਲੇਬਰ ਵਾਲੇ ਤੰਦੂਰੀਏ ਨੇ ਬਣਾਈ ਸੀ।
ਹੂੰ। ਬਿਲਕੁਲ।
ਜਿਹੜੇ ਡਾਕਟਰ ਤੋਂ ਦਵਾਈ ਲੈਣ ਗਏ ਆ, ਉਹ ਤੋਂ ਅਸੀਂ ਪੁੱਛਿਆ ਨਹੀਂ ਵੀ ਮੇਰੇ ਮੁੰਡੇ ਦਾ, ਮੇਰੇ ਬੱਚੇ ਦਾ ਜਾਂ ਮੇਰੇ ਪਰਿਵਾਰ ਦਾ ਇਲਾਜ ਕਰ ਰਿਹਾ, ਤੂੰ ਕਿਹੜੀ ਜਾਤ ਦਾ, ਮੈਂ ਤਾਂ ਫੇਰ ਇਲਾਜ ਕਰਾਊਂ, ਜਿਹੜਾ ਧਰਮ ਦੱਸ ਪਹਿਲਾਂ।
ਹਾਂ। ਹਾਂ।
ਅਸੀਂ ਕਿਸੇ ਨੇ ਨਹੀਂ ਪੁੱਛਿਆ। ਅਸਲ ਕੀ ਹੈ, ਕਹਾਣੀਆਂ ਬਣਾ ਦਿੰਦੇ ਨੇ, ਮਾਹੌਲ ਇਦਾਂ ਦਾ ਬਣਾ ਦਿੰਦੇ ਨੇ ਤਾਂ ਜੋ ਇਹਨਾਂ ਦੀ ਪਾਰਟੀ ਵਧੇ ਫੁੱਲੇ, ਇਹਨਾਂ ਦੀ ਰੋਟੀ ਤੋਰੀ ਫੁਲਕਾ ਚੱਲਦਾ ਰਹੇ, ਇਹਨਾਂ ਲੋਕ ਇਹਨਾਂ ਨੂੰ ਐਂ ਜੇ ਲੱਗਣ ਕਿ ਯਾਰ ਇਹੀ ਸਾਡੇ ਰਾਖੇ ਆ, ਬਾਕੀ ਸਾਡਾ ਰਾਖਾ ਕੋਈ ਨਹੀਂ।
ਬਿਲਕੁਲ। ਹੂੰ।